ਭਾਰਤੀ kisan ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ। ਭਾਰਤ ਦੀ ਮੋਦੀ ਸਰਕਾਰ ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ।
ਅ, ਥਾਣਾ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਗਿੱਦੜਬਾਹਾ ਬਲਾਕ ਨੂੰ ਮੇਰੀ ਸੇਵਾ ਲਈ ਗਈ ਹੈ ਜੀ। ਇਹ ਜਿਹੜਾ ਕਿ ਅ, ਮਿਸ਼ਰੇ ਮਿਸ਼ਰਾ ਟਹਿਣੀ ਸੀਗਾ, ਉਸ ਨੇ ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਨੂੰ ਗੱਡੀ ਦੇ ਥੱਲੇ ਦੇ ਕੇ ਕੁਚਲ ਦਿੱਤੇ ਸੀਗੇ, ਜਿਹਦੇ ਕਿ ਰੋਸ ਦੇ ਵਿੱਚ ਹਜੇ ਤੀਕ ਸਾਡਾ ਕੋਈ ਉਹ ਗ੍ਰਿਫਤਾਰ ਨਹੀਂ ਹੋਇਆ, ਕੋਈ ਉਹ ਤੇ ਪਰਚਾ ਨਹੀਂ ਹੋਇਆ ਜੀ। ਜਿਹੜਾ ਕਿ ਉਸ ਰੋਸ ਦੇ ਵਿੱਚ ਅੱਜ ਜਿਹੜਾ ਇਹ ਗੱਡੀਆਂ ਦਾ ਰੋਕਣਾ ਹੈ, ਇਹ ਸਾਡਾ ਕੀਤਾ ਗਿਆ। ਹੋਰ ਸਾਡੀਆਂ ਕਾਫੀ ਮੰਗਾਂ।
ਤੇ ਕਿੰਨੇ ਵਜੇ ਤੋਂ ਲੈ ਕੇ ਜਿਹੜਾ ਇਹ ਧਰਨਾ?
ਇਹ ਸਾਢੇ ਬਾਰਾਂ ਤੋਂ ਢਾਈ ਤੱਕ ਦੋ ਘੰਟਿਆਂ ਵਾਸਤੇ ਸਾਨੂੰ ਕਾਲ ਆਈ ਸੀਗੀ ਜੀ, ਦੋ ਘੰਟਿਆਂ ਵਾਸਤੇ ਰੋਕਣਾ।
ਤੇ ਕਿੰਨੇ ਕੁ ਕਿਸਾਨ ਪਹੁੰਚੇ, ਕਿਹੜੇ ਬਲਾਕਾਂ ਦਾ ਧਰਨਾ?
ਇਹ ਇੱਕ ਦਾ ਗਿੱਦੜਬਾਹਾ ਜੀ, ਇੱਕ ਲੰਬੀ ਤੇ ਇੱਕ ਮਲੋਟ ਬਲਾਕ ਹੈ ਜੀ। ਇਹ ਤਿੰਨ ਬਲਾਕਾਂ ਦਾ ਇਕੱਠਾ ਕਰਿਆ ਜੁਆਇੰਟ।
ਹਰਭਗਵਾਨ ਸਿੰਘ ਜੀ, ਜਨਰਲ ਸਕੱਤਰ ਬਲਾਕ ਲੰਬੀ।
ਅੱਜ ਰੇਲਵੇ ਟਰੈਕ ਤੇ ਬੈਠੇ ਜੀ ਕਿਸਾਨ, ਕੀ ਮਸਲੇ ਨੂੰ ਲੈ ਕੇ ਬੈਠੇ?
ਇਹ ਲਖੀਮਪੁਰ ਖੀਰੀ ਦੇ ਜਿਹੜਾ ਅਜੇ ਮਿਸ਼ਰਾ ਟੈਣੀ ਦੇ ਮੁੰਡੇ ਵੱਲੋਂ ਇੱਕ ਜ਼ਾਲਮਾਨਾ ਢੰਗ ਨਾਲ ਇੱਕ ਪੱਤਰਕਾਰ ਤੇ ਕੁਝ ਕਿਸਾਨ ਸ਼ਹੀਦ ਕੀਤੇ ਗਏ ਸੀ, ਉਸ ਦੇ ਇਨਸਾਫ ਲਈ ਹੈ। ਉਹਨੂੰ ਅੱਜ ਤੱਕ ਦੇਖੋ, ਭਾਜਪਾ ਨੇ ਇੱਕ ਬਹੁਤ ਘਿਨਾਉਣੀ ਹਰਕਤ ਕੀਤੀ ਵੀ ਉਹਨੂੰ ਟਿਕਟ ਦਿੱਤੀ, ਔਰ ਉੱਥੋਂ ਦੇ ਕਿਸਾਨਾਂ ਦਾ, ਉੱਥੋਂ ਦੇ ਵੋਟਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਹਨਾਂ ਨੂੰ ਹਰਾ ਕੇ ਘਰੇ ਬਿਠਾਇਆ। ਔਰ ਅੱਜ ਵੀ ਜੇ ਅਗਰ ਇਹ ਕਾਤਲਾਂ ਦਾ ਭਾਜਪਾ ਸਾਥ ਦੇਗੀ ਤਾਂ ਮੈਨੂੰ ਲੱਗਦਾ ਵੀ ਗੁਆਂਢੀ ਸੂਬੇ ਦੇ ਵਿੱਚ ਜੋ ਕੁਝ ਹੋਣ ਜਾ ਰਿਹਾ ਹੈ, ਇਹ ਤੋਂ ਭਾਜਪਾ ਨੂੰ ਸਬਕ ਸਿੱਖ ਲੈਣਾ ਚਾਹੀਦਾ ਹੈ, ਪਿੱਛੇ ਸਬਕ ਸਿੱਖ ਲੈਣਾ ਚਾਹੀਦਾ ਹੈ। ਇਹਨਾਂ ਦੀ ਇੱਕ ਲੰਗੜੀ ਸਰਕਾਰ ਬਣੀ ਹੈ, ਜਿਹੜੇ ਚਾਰ ਸੌ ਪਾਰ ਦਾ ਨਾਅਰਾ ਦੇ ਰਹੇ ਸੀ, ਇਹ ਤਿੰਨ ਸੌ ਤਿੰਨ ਤੋਂ ਘਟ ਕੇ ਦੋ ਸੌ ਚਾਲੀ ਤੇ ਰਹਿ ਗਏ ਹੈ। ਇਹ ਸਿਰਫ ਤੇ ਸਿਰਫ ਕਾਤਲਾਂ ਦਾ ਸਾਥ ਦੇਣ ਕਰਕੇ ਹੈ। ਜਿਹੜਾ ਕਾਤਲਾਂ ਦਾ ਸਾਥ ਦੇ ਰਹੀ ਹੈ ਭਾਜਪਾ, ਇਹ ਇੱਥੇ ਹੀ ਜਿਹੜਾ ਇਹਨਾਂ ਨੂੰ ਸੋਚ ਲੈਣਾ ਚਾਹੀਦਾ ਹੈ ਵੀ ਇੱਕ ਕਿਸਾਨ ਸਾਧ ਰੂਪੀ ਸੰਤ ਰੂਪੀ ਹੁੰਦੇ ਹੈ, ਜਿਹੜੇ ਖੇਤਾਂ ਦੇ ਵਿੱਚ ਆਪਦੇ ਕਾਲੇ ਬਲਦਾਂ ਨੂੰ ਕਮਾ ਕੇ ਤੇ ਲੋਕਾਂ ਲਈ ਅਨਾਜ ਪੈਦਾ ਕਰਦੇ ਹੈ, ਉਹਨਾਂ ਤੇ ਗੋਲੀਆਂ ਚਲਾਉਣੀਆਂ, ਉਹਨਾਂ ਨਾਲ ਵਧੀਕੀਆਂ ਕਰਨੀਆਂ, ਉਹਨਾਂ ਤੇ ਇੱਕ ਦੂਸਰੇ ਦੇਸ਼ ਵਰਗਾ ਵਿਹਾਰ ਕਰਨਾ। ਦੇਖੋ, ਪੈਰਾ ਫੋਰਸਸ, ਮਿਲਟਰੀ ਫੋਰਸ ਲਾਤੀ ਤੇ ਉੱਥੇ ਸਾਡਾ ਸ਼ੁਭਕਰਨ ਸ਼ਹੀਦ ਕੀਤਾ। ਅੱਜ ਤੱਕ ਵੀ ਸਾਡੇ ਕਿਸਾਨ ਜਿਹੜੇ ਆ ਸ਼ਹੀਦ ਹੋ ਰਹੇ ਆ। ਆ ਪਿੱਛੇ ਜੇ ਦੋ ਚਾਰ ਦਿਨ ਪਹਿਲਾਂ ਇੱਕ ਭੋਗ ਪੈ ਕੇ ਹਟਿਆ, ਇਹ ਅੱਜ ਤੱਕ ਵੀ ਕਿਸਾਨ ਸ਼ਹੀਦ ਹੋ ਰਹੇ ਆ। ਤੇ ਭਾਜਪਾ ਦੀ ਜਿਹੜੀ ਹੈ ਇਹ ਜੁੰਡਲੀ ਹੈ ਮੋਦੀ ਸ਼ਾਹ ਦੀ, ਤੇ ਜਿੰਨੇ ਵੀ ਇਹ ਲੋਕ ਨੇ ਇਹਨਾਂ ਨੂੰ ਹਜੇ ਤੱਕ ਪਤਾ ਨਹੀਂ ਲੱਗਿਆ ਵੀ ਕਿਸਾਨ ਕੀ ਹੈ ਔਰ ਕਿਸਾਨ ਕੀ ਕੁਛ ਇਹਨਾਂ ਦਾ ਨੁਕਸਾਨ ਕਰ ਸਕਦੇ ਹੈ। ਇਹ ਇਹ ਸੋ ਪੁੱਛ ਲੈਣ ਪਹਿਲਾਂ ਪਿਛਲੀਆਂ ਸਰਕਾਰਾਂ ਨੂੰ, ਜਿਨ੍ਹਾਂ ਤੇ ਧਰਨੇ ਲਾ ਕੇ ਅੱਜ ਦਸ ਸਾਲ ਹੋ ਗਏ, ਅਗਲੀ ਟਰਮ ਦੇ ਵਿੱਚ ਪਹੁੰਚ ਗਏ ਆ ਤੇ ਉਹਨਾਂ ਤੋਂ ਪ੍ਰਧਾਨ ਮੰਤਰੀ ਨਹੀਂ ਬਣਿਆ ਗਿਆ, ਤੇ ਇਹਨਾਂ ਨੂੰ ਹੋ ਸਕਦਾ ਵੀ ਸਾਰੀ ਉਮਰ ਤਾਂ ਉਮਰ ਇਹਨਾਂ ਕੋਲੇ ਕੁਰਸੀ ਨਾ ਆਵੇ। ਇਹ ਭਾਜਪਾ ਨੂੰ ਸੋਚ ਲੈਣਾ ਚਾਹੀਦਾ ਹੈ।
ਅੱਜ ਦਾ ਧਰਨਾ ਪੰਜਾਬ ਲੈਵਲ ਤੇ ਹੈ ਜਾਂ ਪੂਰੇ ਭਾਰਤ 'ਚ ਲੱਗਿਆ ਹੋਇਆ?
ਇਹ ਦੇਖੋ, ਪੂਰੇ ਭਾਰਤ ਦੀ ਕਾਲ ਹੈ ਜੀ। ਪੰਜਾਬ ਲੈਵਲ ਤੇ ਗੈਰ ਰਾਜਨੀਤਿਕ ਮੋਰਚਾ ਵੱਲੋਂ ਸ਼ੰਭੂ ਤੇ ਖਨੌਰੀ ਬਾਰਡਰਾਂ ਤੋਂ ਕਾਲ ਆਈ ਹੈ। ਇਸ ਕਰਕੇ ਪੂਰੇ ਪੰਜਾਬ ਦੇ ਵਿੱਚ ਤਾਂ ਹੈ ਹੀ ਹੈ, ਪਰ ਹਿੰਦੁਸਤਾਨ ਦਾ ਇਹ ਧਰਨਾ ਜਿਹੜਾ ਕਾਲ ਉਹਨਾਂ ਵੱਲੋਂ ਆਈ ਹੈ ਔਰ ਇਹਦਾ ਲਈ ਗੈਰ ਰਾਜਨੀਤਿਕ ਮੋਰਚਾ ਜਿਹੜਾ ਇਹਦੇ ਤੇ।
ਕੀ ਲੱਗਦਾ, ਘਟਨਾ ਨੂੰ ਤਾਂ ਕਾਫੀ ਸਮਾਂ ਹੋ ਗਿਆ, ਬੇਸ਼ੱਕ ਲੋਕਾਂ ਨੇ ਸਾਥ ਦਿੱਤਾ, ਉਹਨਾਂ ਨੂੰ ਹਰਾਇਆ, ਤੇ ਧਰਨੇ ਪਹਿਲਾਂ ਵੀ ਲੱਗਦੇ ਰਹੇ, ਟ੍ਰੇਨਾਂ ਵੀ ਰੋਕੀਆਂ ਗਈਆਂ, ਹੱਲ ਕੋਈ ਹੋਇਆ ਨਹੀਂ। ਅੱਜ ਦੇ ਧਰਨੇ ਤੋਂ ਬਾਅਦ ਫਿਰ ਕੀ ਰਹੂਗਾ ਯੂਨੀਅਨ ਦਾ ਅਗਲਾ ਐਕਸ਼ਨ?
ਦੇਖੋ ਜੀ, ਯੂਨੀਅਨ ਦਾ ਅਗਲਾ ਐਕਸ਼ਨ ਇਹੀ ਹੈ ਵੀ ਇਹਨਾਂ ਨੂੰ ਕਾਤਲਾਂ ਨੂੰ ਲੋਕਾਂ ਦੇ ਸਾਹਮਣੇ ਕਰਨਾ। ਦੇਖੋ, ਇਹ ਸਾਨੂੰ ਪਤਾ ਹੈ ਵੀ ਜਿਹੜੇ ਇਹ ਲੋਕ ਹੈ, ਜ਼ਾਲਮ ਲੋਕ ਹੈ, ਇਨਸਾਫ ਕਦੇ ਨਹੀਂ ਦਿੰਦੇ ਹੁੰਦੇ। ਇਹਨਾਂ ਨੇ ਲੋਕਾਂ ਤੇ ਜ਼ਾਲਮਾਨਾ ਢੰਗ ਨਾਲ ਕਾਤਲਾਨਾ ਹਮਲੇ ਕਰਕੇ ਲੋਕਾਂ ਨੂੰ ਦਬਾਉਣਾ ਹੁੰਦਾ ਹੈ, ਪਰ ਲੋਕ ਲਹਿਰ ਹੈ ਜਿਹੜੀ ਉਹ ਕਦੇ ਅੱਜ ਤੱਕ ਨਾ ਦਬੀ ਹੈ ਨਾ ਦਬਣਾ ਹੈ। ਔਰ ਲੋਕ ਲਹਿਰ ਨੇ ਜਿਸ ਤਰ੍ਹਾਂ ਸਪਰਿੰਗ ਨੂੰ ਦਬਾਇਆ ਉਹਦੀ ਤੜ ਵੱਧਦੀ ਹੈ, ਲੋਕ ਲਹਿਰ ਉਨੀ ਹੀ ਜ਼ਿਆਦਾ ਉਛਲਦੀ ਹੈ। ਸਾਡਾ ਕੰਮ ਹੈ ਇਹਨਾਂ ਕਾਤਲਾਂ ਨੂੰ ਲੋਕਾਂ ਦੇ ਸਾਹਮਣੇ ਖੜਾ ਕਰਨਾ। ਜਿਸ ਤਰ੍ਹਾਂ ਤੁਹਾਡੇ ਵਰਗੇ ਵੀਰ ਸਾਡੀ ਆਵਾਜ਼ ਪਹੁੰਚਾਉਣਗੇ ਤਾਂ ਇਹਨਾਂ ਕਾਤਲਾਂ ਦਾ ਜਿਵੇਂ ਜਿਵੇਂ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਪ੍ਰਚਾਰ ਜਾਏਗਾ ਤੇ ਇਹਨਾਂ ਨੂੰ ਲੋਕਾਂ ਨੇ ਘਰੇ ਬਿਠਾਉਣਾ ਹੈ। ਸਾਨੂੰ ਇਹੀ ਉਮੀਦ ਹੈ, ਅਸੀਂ ਇਹੀ ਉਮੀਦ ਲੈ ਕੇ ਆ ਐਜੀਟੇਸ਼ਨਾਂ ਕਰ ਰਹੇ ਹਾਂ।
ਸਰਜੀਤ ਸਿੰਘ ਔਲਖ ਜੀ, ਬਲਾਕ ਪ੍ਰਧਾਨ ਮਲੋਟ।
ਕੀ ਕਹਿਣਾ ਚਾਹੋਗੇ ਜੀ, ਅੱਜ ਟ੍ਰੇਨਾਂ ਬੰਦ ਕੀਤੀਆਂ ਹੋਈਆਂ?
ਅੱਜ ਦਾ ਜੋ ਪ੍ਰੋਗਰਾਮ ਹੈ ਸਾਡਾ, ਇਹ ਦੋ ਮਸਲਿਆਂ ਤੇ ਹੈ। ਇੱਕ ਤਾਂ ਸਾਨੂੰ ਜਿਹੜਾ ਪਿਛਲੇ ਸਾਲਾਂ ਦੇ ਵਿੱਚ ਪਰਾਲੀ ਦੇ ਮੁੱਦੇ ਤੇ ਬੜਾ, ਭਾਵੇਂ ਕਿ ਸਾਡਾ ਪ੍ਰਦੂਸ਼ਣ ਸਰਵੇਖਣ ਬਹੁਤ ਹੋਏ ਆ ਬੜੇ ਹੀ, ਤੇ ਜਿਹੜਾ ਉੱਥੋਂ ਰਿਪੋਰਟਾਂ ਵੀ ਇਹ ਆਈਆਂ ਕਿ ਜਿਹੜਾ ਪੰਜਾਬ ਦਾ ਧੂੰਆਂ ਇਹ ਦਿੱਲੀ ਨਹੀਂ ਜਾ ਰਿਹਾ, ਉੱਥੇ ਪ੍ਰਦੂਸ਼ਣ ਨਹੀਂ ਫੈਲਾ ਰਿਹਾ, ਕੇਵਲ ਤੇ ਕੇਵਲ ਇਹ ਇੱਕ ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਹੈਗਾ। ਤੇ ਹੁਣ ਕਿਹੜਾ ਕਿਸਾਨ ਪਰਾਲੀ ਨੂੰ ਅੱਗ ਲਾ ਰਹੇ ਆ? ਅੱਜ ਝੋਨੇ ਹਰੇ ਖੜੇ ਆ ਜੇ, ਤੇ ਪ੍ਰਦੂਸ਼ਣ ਤਾਂ ਹੁਣ ਵੀ ਦਿੱਲੀ ਦੇ ਵਿੱਚ ਬਹੁਤ ਵੱਧ ਰਿਹਾ। ਜਿਵੇਂ ਜਿਵੇਂ ਸਰਦੀ ਦੀ ਰੁੱਤ ਆਵੇਗੀ, ਪ੍ਰਦੂਸ਼ਣ ਉੱਥੇ ਜ਼ਿਆਦਾ ਵੱਧਦਾ ਜਾਵੇਗਾ। ਦੂਜਾ ਮਸਲਾ ਸਾਡਾ, ਜਿਹੜੇ ਵੀ ਸਾਡੇ ਮੋਰਚੇ ਦੇ ਵਿੱਚ ਜਾਂ ਲਖੀਮਪੁਰ ਖੀਰੀ ਦੇ ਵਿੱਚ ਸ਼ਹੀਦ ਹੋਏ ਹਨ, ਉਹਨਾਂ ਦਾ ਮਸਲਾ ਹੈ ਵੀ ਉਹ ਜਿਹੜੇ ਉਹਦੇ ਕਾਤਲ ਹੈ, ਉਹ ਸ਼ਰੇਆਮ ਉਹਨਾਂ ਨੂੰ ਟਿਕਟਾਂ ਦੇ ਕੇ ਨਵਾਜਿਆ ਗਿਆ, ਪਰ ਲੋਕਾਂ ਨੇ ਉਹਨਾਂ ਨੂੰ ਸਬਕ ਸਿਖਾ ਦਿੱਤਾ। ਇਹ ਅਜੇ ਤੱਕਰ ਭਾਜਪਾ ਇਹਨਾਂ ਗੱਲਾਂ ਨੂੰ ਲੈ ਨਹੀਂ ਸੁਧਰੀ, ਕਿਉਂਕਿ ਜਿਹੜਾ ਮੋਦੀ ਤੇ ਅਮਿਤ ਸ਼ਾਹ ਇਹੋ ਜਿਹੀਆਂ ਟਾਹਰਾਂ ਮਾਰਦੇ ਸਨ ਕਿ ਐਤਕੀ ਅਸੀਂ ਚਾਰ ਸੌ ਤੋਂ ਉੱਤੇ ਸੀਟਾਂ ਲਿਜਾ ਕੇ ਇੱਕ ਨਿਰੋਲ ਸਰਕਾਰ ਬਣਾ ਕੇ ਇਹ ਜਿਹੜੇ ਹਰੀਆਂ ਪੱਗਾਂ ਵਾਲੇ ਕਿਸਾਨ ਆ, ਇਹਨਾਂ ਨੂੰ ਸਬਕ ਸਿਖਾਵਾਂਗੇ। ਪਰ ਜਿਹੜੇ ਸਾਡੇ ਸ਼ਹੀਦ ਹੋਏ ਹਨ, ਸ਼ੁਭਕਰਨ ਜਿੱਥੇ ਜਿੱਥੇ ਵੀ ਉਹਨਾਂ ਦੀਆਂ ਅਸਥੀਆਂ ਗਈਆਂ, ਉਹਨਾਂ ਉਹਨਾਂ ਹਲਕਿਆਂ ਦੇ ਵਿੱਚ ਤਕਰੀਬਨ ਪਝੱਤਰ ਛਿਹੱਤਰ ਹਲਕਿਆਂ ਦੇ ਵਿੱਚ ਇਹਨਾਂ ਨੂੰ ਐਮਪੀ ਦੀ ਸੀਟ ਦੇ ਵਿੱਚ ਮੂੰਹ ਦੀ ਖਾਣੀ ਪਈ, ਹਾਰ ਦਾ ਮੂੰਹ ਵੇਖਣਾ ਪਿਆ। ਤੇ ਜਿਹੜੇ ਚਾਰ ਸੌ ਤੋਂ ਪਾਰ ਆਦੇ ਸੀ, ਅੱਜ ਦੋ ਸੌ ਚਾਲੀ ਤੇ ਇੱਕ ਸਰਕਾਰ ਵੀ ਨਹੀਂ ਬਣਾ ਸਕੀ, ਲੰਗੜੀ ਸਰਕਾਰ ਬਣਾਈ ਹੈ ਲਾਠੀਆਂ ਦੇ ਸਹਾਰੇ ਵਾਲੀ। ਇਸ ਕਰਕੇ ਇਹਨਾਂ ਨੂੰ ਇਹੋ ਜਿਹੀਆਂ ਗੱਲਾਂ ਤੋਂ ਸਬਕ ਸਿੱਖ ਲੈਣਾ ਚਾਹੀਦਾ। ਕਿਉਂ ਨਹੀਂ ਸਬਕ ਸਿੱਖਦੇ, ਇਹਦਾ ਵੀ ਇੱਕ ਬਹੁਤ ਵੱਡਾ ਕਾਰਨ ਹੈ, ਕਿਉਂਕਿ ਜਿਹੜੇ ਕਾਰਪੋਰੇਟ ਘਰਾਣੇ ਹੈ, ਜਿਹੜੇ ਪੂੰਜੀਪਤੀ ਲੋਕ ਹੈ, ਜਿਹੜਾ ਮੋਦੀ ਜੀ ਹੈ, ਇਹ ਉਹਨਾਂ ਦੇ ਸਹਾਰੇ ਚੱਲ ਰਹੇ ਹੈ। ਅੱਜ ਅਡਾਨੀ ਅੰਬਾਨੀ ਜੋ ਵੀ ਵੱਡੇ ਕਾਰਪੋਰੇਟ ਹੈ, ਉਹ ਇਹਨਾਂ ਨੂੰ ਸ਼ਹਿ ਦੇ ਰਹੇ ਹੈ, ਉਹਨਾਂ ਦੇ ਸਿਰ ਤੇ ਇਲੈਕਸ਼ਨ ਲੜਦੇ ਹੈ। ਅੱਜ ਉਹਨਾਂ ਦੀ ਨੀਤ ਹੈ ਜਿਹੜੀ ਉਹ ਫਿੱਟੀ ਹੋਈ ਆ ਪੰਜਾਬ ਦੇ ਪ੍ਰਤੀ, ਕਿਉਂਕਿ ਉਹ ਲੋਕ ਚਾਹੁੰਦੇ ਆ ਕਿ ਇੱਕ ਪੰਜਾਬ ਸੂਬਾ ਹੈ ਜਿਸ ਦੇ ਬਹਾਦਰ ਲੋਕ ਸੂਰਬੀਰ ਯੋਧੇ ਸੈਂਟਰ ਦਾ ਮੁਕਾਬਲਾ ਕਰਦੇ ਹਨ ਅਤੇ ਉਹਨਾਂ ਕਦੇ ਈਨ ਨਹੀਂ ਮੰਨੀ। ਸਿੱਖ ਕੌਮ ਇੱਕ ਐਸੀ ਕੌਮ ਹੈ, ਕਿਸਾਨਾਂ ਦੀ ਜਥੇਬੰਦੀ ਇੱਕ ਐਸੀ ਹੈ ਜਿਹੜੀ ਕਿ ਕਦੇ ਹਾਰ ਨਹੀਂ ਮੰਨਦੀ। ਇਹਨਾਂ ਨੂੰ ਕਿਵੇਂ ਨਾ ਕਿਵੇਂ ਇਹ ਇੱਕ ਜਾਇਦਾਦ ਦੇ ਸਹਾਰੇ ਤੇ ਚੱਲਦੇ ਆ, ਜ਼ਮੀਨਾਂ ਦੇ ਸਹਾਰੇ ਤੇ ਚੱਲਦੇ ਆ। ਆਪਾਂ ਇਹਨਾਂ ਦੀਆਂ ਜ਼ਮੀਨਾਂ ਨੂੰ ਕਿਵੇਂ ਨਾ ਕਿਵੇਂ ਹੜੱਪੀਏ, ਇਹਨਾਂ ਦੀਆਂ ਫਸਲਾਂ, ਇਹਨਾਂ ਦੀਆਂ ਨਸਲਾਂ ਤੇ ਅਸਰ ਪਾਈਏ, ਤਾਂ ਜੋ ਇਹਨਾਂ ਨੂੰ ਸਬਕ ਸਿਖਾਇਆ ਜਾਵੇ। ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਜਿਹੜੀਆਂ ਉਹ ਕਿਉਂ ਬਾਹਰ ਜਾ ਰਹੀਆਂ, ਇਸ ਕਰਕੇ ਇਹਨਾਂ ਨੇ ਵੱਧ ਫੈਲੀਆਂ ਪੰਜਾਬ ਦੇ ਵਿੱਚ ਇੰਨੀਆਂ ਸ਼ੁਰੂ ਕਰ ਦਿੱਤੀਆਂ। ਨਸ਼ਿਆਂ ਨੂੰ ਪ੍ਰਮੋਟ ਕਰਕੇ ਸਾਡੇ ਨੌਜਵਾਨਾਂ ਨੂੰ ਨਸ਼ਿਆਂ ਵੱਲ ਧਕੇਲ ਰਹੇ ਹਨ ਤੇ ਇਸੇ ਤੋਂ ਡਰਦੇ ਹੋਏ ਮਾਪਿਆਂ ਨੂੰ ਕਿ ਸਾਡਾ ਇਕਲੌਤਾ ਪੁੱਤਰ ਜਾਨ ਤੋਂ ਵੱਧ ਪਿਆਰਾ ਕਿਤੇ ਨਸ਼ੇ ਦੀ ਲਪੇਟ 'ਚ ਨਾ ਆ ਜਾਵੇ, ਤੇ ਇਸੇ ਕਰਕੇ ਉਹਨੂੰ ਇੱਥੇ ਰਹਿਣ ਦੀ ਬਜਾਏ ਬਾਹਰ ਜਾਣ ਨੂੰ ਪਹਿਲ ਦਿੰਦੇ ਹਨ। ਤੇ ਭਾਵੇਂ ਕਿ ਉਹਦੇ 'ਚ ਸਾਨੂੰ ਆਰਥਿਕ ਤੰਗੀਆਂ ਬਹੁਤ ਝੱਲਣੀਆਂ ਪੈਂਦੀਆਂ, ਅਸੀਂ ਆਪਣੀਆਂ ਜਾਇਦਾਦਾਂ ਵੇਚ ਕੇ ਫਿਰ ਵੀ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚਿਆਂ ਦੀ ਜ਼ਿੰਦਗੀ ਹੈ ਜਿਹੜੀ ਉਹ ਸੁਰੱਖਿਅਤ ਰਹੇ। ਇਸ ਕਰਕੇ
ਪ੍ਰਧਾਨ ਜੀ, ਵਿਰੋਧੀ ਧਿਰ ਵੀ ਮਜ਼ਬੂਤ ਹੋਈ ਹੈ ਐਮਪੀ ਚੋਣਾਂ ਤੋਂ ਬਾਅਦ, ਕੀ ਲੱਗਦਾ ਮੋਰਚਾ ਵੀ ਲੱਗਿਆ ਹੋਇਆ ਪਿਛਲੇ ਸਾਲ ਤੋਂ, ਹੱਲ ਹੋ ਸਕਦਾ ਜਾਂ ਵਿਰੋਧੀ ਧਿਰ ਸਾਥ ਦੇ ਰਹੀ ਹੈ?
ਹਾਂ
ਕਿੰਨਾ ਕੁ ਚਿਰ ਮੋਰਚਾ ਹੋਰ ਲਗਾਉਣਾ ਪੈ ਸਕਦਾ?
ਸਾਨੂੰ ਸਾਨੂੰ ਵੇਖੋ ਜੀ, ਜੋ ਵੀ ਡੱਲੇਵਾਲ ਸਾਹਿਬ ਮੀਟਿੰਗਾਂ ਕਰਦੇ ਆ ਉਹਦੇ ਵਿੱਚ ਇਹੀ ਵਿਸ਼ਵਾਸ ਦਿਵਾਉਂਦੇ ਆ ਕਿ ਅੱਜ ਲੋਕ ਜਿਹੜੇ ਤੁਹਾਡੇ ਵਿਰੋਧਤਾ ਕਰਦੇ ਸਨ, ਅੱਜ ਰਾਹੁਲ ਗਾਂਧੀ ਵਰਗੇ ਉਹ ਵੀ ਆਖਦੇ ਵੀ ਜਦੋਂ ਵੀ ਅਸੀਂ ਸੱਤਾ ਦੇ ਵਿੱਚ ਸਾਨੂੰ ਆਵਾਂਗੇ ਤਾਂ ਐਮ ਐਸ ਪੀ ਵਰਗੀਆਂ ਜਿਹੜੀਆਂ ਸਾਡੇ ਮੇਨ ਮੁੱਦੇ ਹੈ, ਸਵਾਮੀਨਾਥਨ ਰਿਪੋਰਟ ਵਰਗੇ, ਉਹ ਅਸੀਂ ਲਾਗੂ ਕਰਾਂਗੇ। ਕਿਸਾਨਾਂ ਨੂੰ ਉਹਨਾਂ ਦੀਆਂ ਫਸਲਾਂ ਦੇ ਪੂਰੇ ਭਾਅ ਦਿੱਤੇ ਜਾਣਗੇ ਤਾਂ ਜੋ ਕਿਸਾਨਾਂ ਦਾ ਜੀਵਨ ਹੈ ਉਹ ਉਹਨਾਂ ਉੱਚਾ ਚੱਕਿਆ ਜਾਵੇ ਤੇ ਉਹਨਾਂ ਦੀ ਇਸ ਜੇ ਫਸਲਾਂ ਦੇ ਹੀ ਸਾਨੂੰ ਪੂਰੇ ਭਾਅ ਦਿੱਤੇ ਜਾਣ ਤਾਂ ਇੱਕ ਤਰ੍ਹਾਂ ਦੇ ਨਾਲ ਸਾਡਾ ਕਰਜ਼ਾ ਮੁਕਤੀ ਵਾਂਗੂ ਹੋ ਜੂਗਾ। ਇਹ ਸਾਨੂੰ ਸਾਡੇ ਲਾਗਤ ਮੁੱਲ ਦੇ ਨਾਲੋਂ ਸਾਨੂੰ ਰੇਟ ਜਦੋਂ ਘੱਟ ਦਿੱਤੇ ਜਾਂਦੇ ਆ, ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਰੁਪਈਆ ਕੁਆਂਟਲ ਮਗਰ ਜਦੋਂ ਸਾਨੂੰ ਘਾਟਾ ਪੈਂਦਾ ਲੱਗੇ ਮੁੱਲ ਨਾਲੋਂ, ਤਾਂ ਉਹਦੇ ਨਾਲ ਸਾਡੇ ਤੇ ਆਰਥਿਕ ਬੋਝ ਹੋਰ ਪੈਂਦਾ ਤੇ ਸਾਨੂੰ ਬੈਂਕਾਂ ਵੱਲ ਧੱਕ ਕੇ ਕਰਜ਼ੇ ਸਾਡੇ ਲਿਮਟਾਂ ਵਧਾਈਆਂ ਜਾਂਦੀਆਂ, ਕਰਜ਼ੇ ਸਾਨੂੰ ਹੋਰ ਦਿੱਤੇ ਜਾਂਦੇ ਆ ਵੀ ਤੁਸੀਂ ਕਰਜ਼ੇ ਹੋਰ ਲੈ ਲਓ। ਕਿੰਨੇ ਕੁ ਕਰਜ਼ੇ ਅਸੀਂ ਲਈ ਜਾਵਾਂਗੇ ਤੇ ਉਹ ਕਰਜ਼ੇ ਮੋੜਾਂਗੇ ਵੀ ਕਿੱਥੋਂ? ਇਹੋ ਜਿਹੀਆਂ ਚਾਲਾਂ ਇਹ ਜਿਹੜੇ ਉਤਲੇ ਲੋਕ ਹੈ ਉਹ ਨਿੱਤ ਕੋਝੀਆਂ ਚਾਲਾਂ ਚੱਲ ਕੇ ਕਿਸਾਨਾਂ ਨੂੰ ਬਦਨਾਮ ਕਰਕੇ ਤੇ ਇਹੋ ਜਿਹੀਆਂ ਨੀਤੀਆਂ ਬਣਾ ਕੇ ਕਿਸਾਨਾਂ ਦੇ ਵਿਰੋਧੀ ਪੂਰੀਆਂ ਸਖਤ ਚਾਲਾਂ ਚੱਲ ਰਹੇ ਹਨ।